ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਖੜੇ ਆਪਾਂ ਆਪਣੇ ਸ਼ਹਿਰ ਖੰਨਾ New Holland ਵਾਲਿਆਂ ਦੇ ਸ਼ੋਰੂਮ ਤੇ, ਤੇ ਅੱਜ ਆਪਾਂ ਤੁਹਾਨੂੰ New Holland special edition ਛੱਤੀ ਤੀਹ ਫੋਰ ਵਿੰਡ ਬਾਰੇ ਜਾਣਕਾਰੀ ਦੇਣਗੇ ਬਾਈ, ਅੰਦਰੋਂ ਆਉਣਗੇ ਬੌਬੀ, ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕੀ ਕੀ ਇਹਦੇ ਵਿੱਚ ਫੀਚਰ ਨੇ, ਕੀ ਕੀ ਨਵਾਂ ਆਇਆ, ਸਾਰੀਆਂ ਗੱਲਾਂ ਬਾਤਾਂ ਜਾਣਾਂਗੇ ਬਾਈ ਤੋਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਬੜਾ ਟਾਈਮ ਹੋ ਗਿਆ ਵੀਡੀਓ ਪਾਉਂਦਿਆਂ ਨੂੰ, ਦੱਬ ਲਿਆ ਕਰੋ ਬਟਨ ਜਿਹਾ। ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰ ਲਿਆ ਕਰੋ। ਜ਼ਿਆਦਾ ਗੱਲਾਂ ਨਾ ਕਰਦੇ ਹੋਏ ਕਰਦੇ ਆਂ ਵੀਰ ਨਾਲ ਗੱਲਬਾਤ, ਆ ਜਾਓ ਕਰਾਂ ਫਿਰ। ਹਾਂਜੀ ਕਿਸਾਨ ਵੀਰੋ, ਆਹ ਖੜਾ ਛੱਤੀ ਤੀਹ ਐਡੀਸ਼ਨ ਫੋਰ ਵਿੰਡ ਤੇ ਆਪਣੇ ਨਾਲ ਵੀਰ ਨੇ ਖੰਨੇ ਤੋਂ, ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਆਪਣਾ ਨਾਂ ਤੇ ਆਪਣੀ ਫਰਮ ਦਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਪਰਵਿੰਦਰ ਸਿੰਘ ਬੋਵੀ ਹੈ ਜੀ।
ਹਾਂਜੀ।
ਸਾਡੀ ਫਰਮ ਹੈਗੀ ਹੈ ਸੁਰਿੰਦਰਪਾਲ ਸਿੰਘ ਕੰਪਨੀ ਖੰਨਾ।
ਠੀਕ ਆ ਜੀ।
ਤੇ ਇੱਥੇ ਮੈਨੂੰ New Holland ਦੇ ਵਿੱਚ ਅਠਾਰਾਂ ਉੱਨੀ ਸਾਲ ਹੋ ਗਏ ਕੰਮ ਰੈਗੂਲਰ ਕਰਦੇ ਨੂੰ ਜੀ।
ਹਾਂਜੀ।
ਤੇ ਅੱਜ ਅਸੀਂ ਤੁਹਾਨੂੰ ਆਪਣੇ tractor ਛੱਤੀ ਦੀ ਸਪੈਸ਼ਲ ਐਡੀਸ਼ਨ ਬਾਰੇ ਦੱਸਾਂਗੇ ਜੀ।
ਹਾਂਜੀ, ਇਹ ਫੋਰ ਵਿੰਡ
ਥੋੜੀ ਬਹੁਤੀ ਜਾਣਕਾਰੀ ਦਵਾਂਗੇ ਜਿੰਨੀ ਕੁ ਆਪਾਂ ਨੂੰ ਹੈਗੀ ਹੈ ਜੀ।
ਹਾਂਜੀ।
ਤੇ ਆਪਣਾ
ਆਪਾਂ ਆ ਜਾਓ ਵੀਰੇ, ਫਰੰਟ ਤੋਂ ਹੀ ਸਟਾਰਟ ਕਰਦੇ ਆਂ ਪਹਿਲਾਂ।
ਹਾਂਜੀ ਹਾਂਜੀ।
ਫਰੰਟ ਤੇ ਜੇ ਆਪਾਂ ਗੱਲ ਕਰੀ ਦਾ ਹਿੱਸਾ।
ਤੇ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਜੀ ਆਪਣੇ ਫਰੰਟ weight ਦੀ।
ਹਾਂਜੀ।
ਸਭ ਤੋਂ ਪਹਿਲਾਂ ਆਪਣਾ ਸਾਰੇ ਹੋਰ ਕੰਪਨੀਆਂ ਤੋਂ ਇਲਾਵਾ ਆਪਣੇ tractor New Holland ਦੇ ਵਿੱਚ ਪੈਂਹਠ ਕਿਲੋ ਦਾ weight ਆਉਂਦਾ ਜੀ।
ਹਾਂਜੀ, ਆਹ ਪੈਂਹਠ ਕਿਲੋ ਦਾ weight ਹੈ ਜੀ।
ਹਾਂ, ਪੈਂਹਠ ਕਿਲੋ ਦਾ।
ਠੀਕ ਆ ਜੀ।
ਤੇ ਨੰਬਰ ਦੋ ਆਉਂਦੀ ਹੈ ਐਲ ਈ ਡੀ ਲਾਈਟ ਆ ਗਈ ਆਪਣੇ tractor ਦੇ ਵਿੱਚ।
ਠੀਕ ਆ ਜੀ, ਐਲ ਈ ਡੀ ਲਾਈਟ ਆ।
ਐਲ ਈ ਡੀ ਲਾਈਟ ਆ ਜੀ।
ਹਾਂਜੀ ਹਾਂਜੀ।
ਤੇ ਨੰਬਰ ਦੋ ਕਲਰ ਆ ਗਿਆ ਤਾਂ ਮੈਟੈਲਿਕ ਕਲਰ ਆ ਗਿਆ ਜੀ।
ਮੈਟੈਲਿਕ ਕਲਰ ਆ ਗਿਆ ਜੀ।
ਮੈਟੈਲਿਕ ਕਲਰ ਆ ਗਿਆ ਜੀ ਇਹਦਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆਪਣਾ ਇਹਦੇ ਨੌ ਪੰਜ ਚੌਵੀ ਦਾ ਟਾਇਰ ਆ ਜੀ।
ਤੇ ਆਪਣੇ ਟਾਇਰ ਮੂਹਰਲੇ ਕਿੰਨੇ ਦੇ ਨੇ ਵੀਰੇ? ਨੌ ਪੰਜ ਚੌਵੀ ਦੇ।
ਚੌਵੀ ਦਾ ਟਾਇਰ ਆ ਜੀ।
ਤੇ ਜੇ ਇਸ ਤੋਂ ਸਾਈਡ ਤੋਂ ਆਪਾਂ ਗੱਲ ਕਰੀਏ, ਮਾੜਾ ਜਿਹਾ ਖੋਲ ਲਈਏ, ਮਾੜਾ ਇੰਜਨ ਦਿਖਾ ਦਈਏ ਕਿਸਾਨ ਵੀਰਾਂ ਨੂੰ, ਖੋਲ ਕੇ ਦਿਖਾ ਦਈਏ ਇੱਕ ਵਾਰ।
ਤੇ ਪਲੱਸ ਇਹਦਾ, ਹਾਂਜੀ ਹਾਂਜੀ। ਉਸ ਤੋਂ ਬਾਅਦ ਜੀ ਇਹਦਾ ਮੇਨ ਆ ਜਾਂਦਾ ਬਹੁਤ ਜ਼ਿਆਦਾ ਵਧੀਆ, ਇਹਦਾ ਰੂਟਰ ਪੰਪ ਆ ਜੀ।
ਰੂਟਰੀ ਪੰਪ ਹੈ ਇਹਦਾ ਜੀ।
ਰੂਟਰ ਪੰਪ ਆ, ਡੀਜ਼ਲ ਖਰਚਾ ਘੱਟ ਆ ਉਹ ਦੂਸਰੇ ਟਰੈਕਟਰਾਂ ਨਾਲੋਂ, ਤੇ ਐਵਰੇਜ ਵੀ ਵੱਧ ਆ, ਤੇ ਬਾਕੀ ਇੰਜਣ ਦੀ ਲਾਈਫ ਵੱਧ ਰਹਿੰਦੀ ਇਹਦੇ ਨਾਲੋਂ ਜੀ।
ਹਾਂਜੀ ਠੀਕ ਹੈ। ਕਿੰਨੇ ਸਿਲੰਡਰ ਆ ਵੀਰੇ ਆਪਣਾ?
ਇਹ ਤਿੰਨ ਸਿਲੰਡਰ ਇੰਜਣ ਆ ਜੀ।
ਤਿੰਨ ਸਿਲੰਡਰ ਇੰਜਣ ਆ। ਕਿੰਨੀ ਐਚ ਪੀ ਦਾ ਇਹ?
ਹਾਂਜੀ, ਤਿੰਨ। ਇਹ ਪਚਵੰਜਾ ਹਾਰਸ ਪਾਵਰ ਕੈਟਾਗਰੀ ਦਾ tractor ਹੈ ਜੀ।
ਪਚਵੰਜਾ ਹਾਰਸ ਪਾਵਰ ਦਾ।
ਕੈਟਾਗਰੀ ਦਾ tractor ਹੈ ਜੀ।
ਠੀਕ ਆ ਠੀਕ ਆ। ਤੇ ਆਪਾਂ ਜੇ ਗੱਲ ਰੇਡੀਏਟਰ ਦੀ ਕਰੀਏ?
ਹਾਂਜੀ ਹਾਂਜੀ। ਰੇਡੀਏਟਰ ਵੱਡਾ ਰੇਡੀਏਟਰ ਹੈ ਜੀ ਇਹਦਾ ਐਲੂਮੀਨੀਅਮ ਦਾ।
ਹਾਂਜੀ, ਖੁੱਲਾ ਵਧੀਆ
ਉਸ ਤੋਂ ਬਾਅਦ ਇਹਦਾ ਪਾਵਰ ਸਟੀਅਰਿੰਗ ਦਾ ਵੀ ਠੰਡਾ ਕਰਨ ਵਾਸਤੇ ਇੰਟਰਕੂਲਰ ਲੱਗਿਆ ਹੋਇਆ ਜੀ।
ਇੰਟਰਕੂਲਰ ਲੱਗਿਆ ਜਿਹਦੇ ਵਿੱਚ ਹੈ ਨਾ।
ਹਾਂ, ਮੁਗਲ ਠੰਡਾ ਹੋ ਕੇ ਨਿਕਲ ਆਪਣਾ ਜਿਹੜਾ ਹੈਗਾ ਪਾਵਰ ਦਾ, ਪਾਵਰ ਸਟੀਅਰਿੰਗ ਦਾ ਤੇਲ ਠੰਡਾ ਹੋ ਕੇ ਨਿਕਲੂਗਾ ਗੈਲਰੀਆਂ ਵਿੱਚ, ਉਹਦੇ ਨਾਲ ਸੀਲ ਸੂਲ ਲੀਕ ਹੋਣ ਦਾ ਬਹੁਤ ਜ਼ਿਆਦਾ ਚਾਂਸ ਘੱਟ ਜਾਂਦੇ ਜੀ।
ਹਾਂਜੀ, ਠੀਕ ਆ ਜੀ, ਠੀਕ ਹੈ। ਹਾਂਜੀ ਹਾਂਜੀ। ਇੱਕ ਮਿੰਟ ਦਾ ਦੱਸ ਦੇ, ਜਿਹੜੇ ਆਹ ਫਿਲਟਰ ਲੱਗਿਆ ਹੋਇਆ ਕਿਹਦੇ ਵਾਸਤੇ ਆ?
ਇਹ ਹੁੰਦਾ ਜੀ ਡੀਜ਼ਲ ਫਿਲਟਰ।
ਡੀਜ਼ਲ ਫਿਲਟਰ ਜੀ, ਠੀਕ ਆ।
ਹਾਂਜੀ ਹਾਂਜੀ, ਇਹ ਮੇਨ ਫਿਲਟਰ ਹੈ ਜੀ। ਤੇ ਆਹ ਦੂਸਰਾ ਮੇਨ ਫਿਊਜ਼ ਫਿਰ ਜਿਵੇਂ ਵੀਰੇ ਆਹ ਫਿਊਜ਼ ਹੁੰਦੇ ਆ ਜੀ ਆਪਣੇ, ਇਹ ਦੋ ਨੰਬਰ ਇਹਦੇ ਵਿੱਚ ਲੱਗਿਆ ਹੋਇਆ ਜੀ, ਕਵਰ ਖੋਲ ਕੇ ਰਿਲੇ ਲੱਗੀ ਹੈ ਜੀ।
ਹਾਂਜੀ, ਕੋਈ ਕੋਈ ਹੋਰ ਮੇਨ ਚੀਜ਼ ਇੱਥੇ ਲੱਗੀ ਹੋਵੇ ਜਿਵੇਂ ਆਹ ਚੀਜ਼ ਹੈ? ਹਾਂਜੀ ਹਾਂਜੀ। ਰਿਲੇ ਲੱਗੀਆਂ ਹੋਈਆਂ ਨੇ ਕਹਿੰਦੇ। ਹਾਂਜੀ ਹਾਂਜੀ।
ਇੱਕ ਨੰਬਰ ਤੋਂ ਦੋ ਨੰਬਰ ਹੁੰਦੇ ਆ ਜੀ।
ਠੀਕ ਆ ਵੀਰੇ।
ਸਟਾਰਟਿੰਗ ਦੀ ਪ੍ਰੋਬਲਮ ਜਾਂ ਕੋਈ ਹੋਰ ਹੋਵੇ ਤੇ ਵਿੱਚ ਆਪਾਂ ਪਤਾ ਕਰ ਸਕਦੇ, ਚੈੱਕ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ। ਢੋਲਕੀ ਲੱਗੀ ਹੋਈ ਆ ਵੀਰੇ ਇਹਦੇ ਵਿੱਚ?
ਨਹੀਂ ਨਹੀਂ ਨਹੀਂ, ਸਿੱਧਾ ਟਰੈਕਟਰ ਹੈ ਜੀ, ਟਰਬੋ ਹੈ ਜੀ ਇਹ।
ਸਿੱਧਾ ਡਾਇਰੈਕਟ ਆ, ਟਰਬੋ ਆ, ਟਰਬੋ ਟਰਬੋ ਲੱਗੀ ਆ।
ਹਾਂਜੀ ਹਾਂਜੀ।
ਤੇ ਇਸ ਤੋਂ ਵੀਰੇ ਆਪਾਂ ਇੱਧਰ ਆਉਂਦੇ ਆ ਥੱਲੇ, ਆਹ ਫਿਲਟਰ,
ਨੰਬਰ ਦੋ, ਇਹ ਲਿਫਟ ਫਿਲਟਰ ਹੈ ਜੀ ਵੀਰ ਜੀ।
Lift filter.
ਹਾਂਜੀ, ਲਿਫਟ ਫਿਲਟਰ, ਵੱਡਾ ਲਿਫਟ ਫਿਲਟਰ ਕਰਤਾ, ਲਿਫਟ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਚੱਕਣ ਦੇ ਵਿੱਚ।
ਹਾਂ ਹਾਂ। ਤੇ ਆਹ ਪੰਪ ਆ ਗਏ ਹੈ ਸਟੀਅਰਿੰਗ ਤੇ ਲਿਫਟ ਦਾ।
ਇਹ ਡਬਲ ਪੰਪ ਆ ਜੀ। ਹਾਂਜੀ, ਸਟੀਅਰਿੰਗ ਦੇ ਪੰਪ।
ਠੀਕ ਆ। ਆਹ ਵਾਟਰ ਸਪਰੇਟਰ ਆ ਗਿਆ।
ਹਾਂਜੀ ਹਾਂਜੀ।
ਤੇ ਆਹ ਕਾਹਦੇ ਵਾਸਤੇ ਵੀਰੇ ਇਹ?
ਇਹ ਡੀਜ਼ਲ ਫਿਲਟਰ ਜਾਂ ਛੋਟਾ ਡੀਜ਼ਲ ਫਿਲਟਰ ਲੱਗਿਆ ਜੀ। ਇਹ ਤੋਂ ਪਹਿਲਾਂ ਡੀਜ਼ਲ ਇੱਥੇ ਆਊਗਾ, ਗਾਹਾਂ ਵਾਟਰ ਸਪਰੇਟਰ ਫਿਲਟਰ ਜਾਊਗਾ ਜੀ, ਗਾਹਾਂ ਪੰਪ ਨੂੰ ਜਾਊਗਾ ਜੀ।
ਛੋਟਾ ਡੀਜ਼ਲ ਫਿਲਟਰ ਲੱਗਿਆ। ਹਾਂਜੀ। ਆਹ ਫਿਲਟਰ ਇੱਕ ਵੀ ਬੜੇ ਫਿਲਟਰ ਲਾਏ ਨੇ ਕੰਪਨੀ ਨੇ ਕਿ ਨਹੀਂ?
ਇਹ ਵੀ ਡੀਜ਼ਲ ਫਿਲਟਰ ਹੈ ਜੀ। ਹਾਂ, ਪੰਪ ਦੀ ਲਾਈਫ ਵੱਧ ਰਹਿੰਦੀ ਹੈ ਜੀ।
ਵੀ ਪੰਪ ਦੀ ਲਾਈਫ ਜ਼ਿਆਦਾ ਰਹਿੰਦੀ ਹੈ ਕਿ ਨਹੀਂ?
ਬਾਕੀ ਖਾਸੀਅਤ ਇੱਕ ਹੋਰ ਆ ਇਹਦੇ ਵਿੱਚ ਆ ਗਈ ਆਪਣੇ ਨਵਾਂ ਸਪੈਸ਼ਲ ਐਡੀਸ਼ਨ ਦੇ ਵਿੱਚ, ਜਿਹੜਾ ਹੈਗਾ ਆਪਣਾ ਪਲੇਟਫਾਰਮ ਉੱਚਾ ਕਰਤਾ, ਡਰਾਈਵਰ ਨੂੰ ਸੁਖਾਲਾ ਹੋ ਗਿਆ ਤੇ ਪਲੇਟ ਰਬੜ ਮੈਟ ਕਰਤਾ ਜੀ।
ਹਾਂਜੀ, ਸਹੀ ਗੱਲ ਆ। ਹਾਂਜੀ, ਪਹਿਲਾਂ ਨਾਲੋਂ। ਹਾਂਜੀ ਹਾਂਜੀ ਹਾਂ।
ਤੇ ਬਾਕੀ ਇਹਦੇ ਵਿੱਚ ਐਲ ਈ ਡੀ ਲਾਈਟ ਕਰਤੀ।
ਐਲ ਈ ਡੀ ਆਹ ਬੜੀਆਂ ਸੋਹਣੀਆਂ ਕਰਤੀਆਂ ਜੀ ਐਲ ਈ ਡੀ ਲਾਈਟਾਂ ਕਿ ਨਹੀਂ?
ਹਾਂਜੀ ਹਾਂਜੀ, ਹੁਣ ਕਿਸਾਨਾਂ ਦੀ ਡਿਮਾਂਡ ਦੇ ਉੱਪਰ ਹੁਣ ਕਰਨਾ ਪੈਂਦਾ ਜੀ, ਤੇ ਨਵੀਂ ਲਾਈਟ ਕਰਤੀ।
ਹਾਂਜੀ ਹਾਂ, ਵਧੀਆ ਚੌੜੇ ਮਰਗਿਆੜ ਕਰਤੇ ਕਿ ਨਹੀਂ?
ਹਾਂਜੀ ਹਾਂਜੀ, ਮੈਟੈਲਿਕ ਕਲਰ ਹੈ ਜੀ ਇਹ, ਮੈਟੈਲਿਕ ਕਲਰ ਪੂਰਾ।
ਹਾਂ ਹਾਂ, ਮੈਟੈਲਿਕ ਛਤਰੀ ਹੋਡੇ ਵੀ ਪੂਰਾ ਮਜ਼ਬੂਤ ਆ ਕਿ ਨਹੀਂ?
ਬਾਕੀ ਸਾਡੀ ਹੈਗੀ ਛਤਰੀ ਹੈ ਜੀ। ਹਾਂ, ਕਨੋਪੀ ਹੈ ਪੂਰੀ ਹੈਵੀ ਹੈ ਵੀਰ ਜੀ।
ਕਨੋਪੀ ਆ ਜਿਹੜੀ ਤੁਹਾਡੀ ਹੈ, ਸਾਰਿਆਂ ਨਾਲੋਂ ਹੈਵੀ ਆ ਤਾਂ। ਤੇ ਮਗਲੇ ਟਾਇਰ ਕਿੰਨੇ ਦੇ ਨੇ ਵੀਰ ਜੀ?
ਹਾਂਜੀ ਹਾਂਜੀ, ਸੋਲਾਂ ਨੌ ਅਠਾਈ ਦਾ ਜੀ।
ਸੋਲਾਂ ਨੂੰ ਅਠਾਈ ਦੇ। ਤੇ ਚਲੋ ਆਪਾਂ ਪਰਲੀ ਸਾਈਡ ਵੀ ਚੱਲਦੇ ਆਂ, ਉਧਰ ਵੀ ਦੇਖਦੇ ਆਂ।
ਚਲੋ ਜੀ, ਚਲੋ।
ਨਹੀਂ, ਕਲਰ ਬੜਾ ਸੋਹਣਾ ਕਰਤਾ ਜੇ ਕੰਪਨੀ ਕਰੀਏ।
ਹਾਂਜੀ ਹਾਂਜੀ, ਆ ਜਾਓ ਵੀਰ ਜੀ, ਆ ਜਾਓ।
ਆ ਜਾਓ ਆ ਜਾਓ।
ਤੁਹਾਨੂੰ ਇੱਕ
ਤੇ ਆਹ ਸਾਈਡ ਤੇ ਦੇਖ ਲਈਏ ਵੀਰ ਇੱਕ ਮਿੰਟ। ਤੇ ਆਹ ਵੀ ਤੁਹਾਡੇ ਜਾਲੀ ਵਗੈਰਾ ਖੁੱਲੀ ਜਾਣੀ।
ਜਾਲੀ ਵੀਰ ਜੀ ਐ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਤੇ ਹਵਾ ਹਵਾ ਸਾਫ਼ ਹੋ ਕੇ ਜਾਊਗੀ, ਗਰਦਾ ਨਹੀਂ ਜਾਊਗਾ ਅੰਦਰ।
ਹਾਂ ਹਾਂ, ਪਰ ਇਹਨੂੰ ਖੁੱਲਾ ਕਿ ਨਹੀਂ?
ਤੇ ਹਾਂ ਹਾਂ, ਬਾਕੀ ਇਹ ਇਹ ਸਿੰਗਲ ਜੈਕ ਹੈ ਜੀ ਪਾਵਰ ਸਟੀਅਰਿੰਗ ਦਾ।
ਆਹ ਸਿੰਗਲ ਐਕਟਿੰਗ ਪਾਵਰ ਆਉਂਦਾ ਸਟੀਅਰਿੰਗ ਦਾ ਹੈ। ਠੀਕ ਆ,
ਆਮ ਟਰੈਕਟਰਾਂ ਦੇ ਵਿੱਚ ਡਬਲ ਹੁੰਦੇ ਆ, ਡਬਲ ਦੇ ਨਾਲ ਰਿਪੇਅਰ ਵੀ ਵੱਧਦੀ ਆ, ਸਿੰਗਲ ਦੇ ਵਿੱਚ ਸਹੀ ਰਹਿੰਦਾ ਟਰੈਕਟਰ।
ਸਹੀ ਰਹਿੰਦਾ। ਹਾਂਜੀ ਹਾਂ,
ਹਾਂ, ਬਾਕੀ ਸਾਡੇ ਟਰੈਕਟਰ ਦੇ ਵਿੱਚ ਇੰਟਰਕੂਲਰ ਲੱਗਿਆ ਜੀ, ਮੋਗਲ ਵਾਲਾ ਪੂਰਾ ਗੈਲਰੀ ਦੇ ਵਿੱਚ ਸਾਰਾ ਠੰਡਾ ਠੰਡਾ ਹੋ ਕੇ ਜਾਊਗਾ ਜੀ।
ਠੀਕ ਆ। ਇਹ ਵੀ ਠੰਡਾ ਹੋ ਕੇ ਜਾਂਦਾ ਜੀ, ਇੰਟਰਕੂਲਰ ਨਾਲ ਮੋਗਲਾ ਵੀ ਠੰਡਾ ਹੋ ਕੇ ਜਾਂਦਾ, ਉਹਦਾ ਫਿਲਟਰ ਆ ਗਿਆ।
ਹਾਂਜੀ, ਠੰਡਾ ਹੋ ਕੇ ਜਾਊ। ਹਾਂਜੀ ਹਾਂਜੀ,
ਯਾਨੀ ਕੰਪਨੀ ਨੇ ਕੱਲੀ ਕੱਲੀ ਚੀਜ਼ ਦਾ ਧਿਆਨ ਬਹੁਤ ਰੱਖਿਆ, ਫਿਲਟਰ ਲਾਏ ਨੇ ਕਿ ਨਹੀਂ?
ਬਹੁਤ। ਹਾਂਜੀ ਹਾਂਜੀ ਹਾਂਜੀ।
ਤੇ ਆ ਵਧੀਆ ਸੋਹਣਾ ਸਪੈਸ਼ਲ ਐਡੀਸ਼ਨ ਦਾ ਕਿ ਨਹੀਂ?
ਬਾਕੀ ਡਬਲ, ਹਾਂ, ਬਾਕੀ ਡਬਲ ਡਬਲ ਸਟੈਪ ਕਰਤਾ ਵੀਰ ਜੀ।
ਤੇ ਤਾਂ ਹਾਂਜੀ ਹਾਂਜੀ ਵੀਰ ਜੀ,
ਹਾਂ, ਚੜਨ ਵਾਲੇ ਡਰਾਈਵਰ ਨੂੰ ਜਾਂ ਕੇ ਕਿਸੇ ਨੂੰ ਵੀ ਸੁਖਾਲਾ ਰਹੂਗਾ।
ਬਾਰਾਂ ਪਲੱਸ ਤਿੰਨ ਜੂ ਜੀ। ਹਾਂਜੀ ਪਲੱਸ।
ਹਾਂਜੀ ਹਾਂਜੀ ਹਾਂਜੀ।
ਤੇ ਆ ਫਿਊਲ ਟੈਂਕ ਕਿੰਨੇ ਦਾ ਵੀਰ ਜੀ ਇਹਦਾ?
ਇਹ ਪਚਵੰਜਾ ਲੀਟਰ ਦਾ ਜੀ।
ਪਚਵੰਜਾ ਲੀਟਰ ਦਾ।
ਹਾਂਜੀ ਹਾਂਜੀ।
ਤੇ ਆਪਾਂ ਚਲੋ ਮੈਂ ਉੱਪਰ ਤੋਂ ਚੜ੍ਹ ਕੇ ਦੇਖਦਾ, ਇੱਥੋਂ ਜੀ ਦੇਖ ਲਈਏ। ਜੇ ਸੀਟ ਦੀ ਗੱਲ ਕਰੀਏ ਤਾਂ ਸੀਟ ਬਹੁਤ ਵੱਡੀ ਕਰਤੀ,
ਸੀਟ ਐਡਜਸਟੇਬਲ ਆ ਜੀ, ਪੂਰਾ ਸੋਫਾ ਹੈ ਜੀ, ਆਰਾਮ ਨਜ਼ਾਰੇ ਨਾਲ ਬੈਠੋ ਜੀ।
ਜਿਵੇਂ ਉੱਪਰ ਥੱਲੇ ਕਰੋ। ਮੈਂ ਉਹੀ ਕਹਾਂ, ਪੂਰਾ ਸਫਾਈ ਕਰਤਾ, ਐਡਾ ਦਾ ਕਿਸੇ ਟਰੈਕਟਰ ਦਾ ਵੀ ਨਹੀਂ ਹੈਗਾ।
ਹਾਂ ਜੀ ਹਾਂ। ਬਾਕੀ ਪਹਿਲਾਂ ਨਾਲੋਂ ਫੋਰ ਵੀਲ ਗੇਅਰ ਚੇਂਜ ਕਰਤਾ ਜੀ ਆਪਾਂ ਨੇ।
ਅੱਛਾ, ਆਹ ਫੋਰ ਵੀਲ ਗੇਅਰ ਚੇਂਜ ਕਰਤਾ।
ਪਹਿਲਾਂ ਹਾਂ ਉੱਪਰ ਨੂੰ ਕਰੋ ਤਾਂ ਚੱਲ ਜੂਗਾ ਤੇ ਥੱਲੇ ਨੂੰ ਡਿਸਕਨੈਕਟ ਹੋ ਜੂਗਾ ਜੀ।
ਠੀਕ ਆ। ਆਹ ਆਪਣਾ ਡਬਲ ਕਲੱਚ ਆ ਗਿਆ ਹੈ ਜੀ।
ਆਹ ਡਬਲ ਕਲੱਚ ਹੈ ਜੀ,
ਆਹ ਆਪਣੀਆਂ ਤਿੰਨ speed, ਹਾਂ ਜੀ, ਲੋ ਮੀਡੀਅਮ ਤਿੰਨ ਸਪੀਡ ਆ ਗਈਆਂ।
high low medium gear. ਹਾਂ ਜੀ ਹਾਂ।
ਤੇ ਆਹ ਕਾਹਦਾ ਆ ਗਿਆ ਵੀਰ ਜੀ?
ਕਿਹੜਾ ਜੀ? ਇਹ ਪੀਟੀਓ ਲੀਵਰ ਹੈ ਜੀ।
ਇਹ ਪੀਟੀਓ ਲੀਵਰ ਆ। ਤੇ ਬਾਕੀ ਆਪਾਂ ਮਾੜਾ ਇੱਕ ਮਿੰਟ ਮੈਨੂੰ ਉੱਤੇ ਚੜ੍ਹ ਕੇ ਦਿਖਾ ਵੀ ਦਈਏ ਕਿਸਾਨਾਂ ਨੂੰ।
ਹਾਂ, ਇਹ ਪੀਟੀਓ ਦਾ ਕਲਰ।
ਤੇ ਕਿਸਾਨ ਵੀਰੋ ਪੂਰੀ ਵਧੀਆ ਫੀਲਿੰਗ ਆਉਂਦੀ ਆ, ਤਾਂ ਸੋਫੇ ਤੇ ਹੀ ਬਹਿ ਗਏ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ ਹਾਂਜੀ,
ਇੱਥੋਂ ਜੇ ਵਿਊ ਦੇਖਣਾ ਪਿਆ ਸਿੱਧਾ ਟਰੈਕਟਰ ਦਾ ਪੂਰਾ ਵਧੀਆ ਆਉਂਦਾ।
ਪੂਰਾ ਜੀ, ਪੂਰਾ। ਤੁਹਾਨੂੰ ਜਿਹੜੇ ਪਲੇਟਫਾਰਮ ਵੀ ਹੈ ਨਾ, ਸਾਰਾ ਕੰਫਰਟੇਬਲ ਆ ਪੂਰਾ ਜੀ।
ਆਪਣੇ ਕੋਲ ਚਾਬੀ ਹੈ ਨਹੀਂ, ਨਹੀਂ ਆ ਵੀ ਡਿਜੀਟਲ ਆ ਮੀਟਰ ਪੂਰਾ ਸੋਹਣਾ।
ਲਿਆ ਦੇ ਚਾਬੀ।
ਤੇ ਆਹ ਸੁੱਚਾਂ ਵਗੈਰਾ ਆ ਗਈਆਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਆਹ ਰੇਸ ਵਗੈਰਾ, ਚਲੋ ਇਹ ਤਾਂ ਪਤਾ ਹੀ ਹੁੰਦਾ ਕਿ ਨਹੀਂ ਸਭ ਨੂੰ ਇਹ ਚੀਜ਼ਾਂ ਦਾ।
ਹਾਂਜੀ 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 ਹਾਂਜੀ।
ਤਾਂ ਸਾਈਡ ਮਿਰਰ ਲੱਗਿਆ ਹੋਇਆ। ਤੇ ਇੱਧਰ ਵੀ ਹੈਗੀਆਂ ਨੇ ਆਪਣੀਆਂ ਕਿੰਨੀ?
ਇੱਕ ਤੋਂ ਚਾਰ ਚਾਰ ਫਾਰਵਰਡ ਹੋ ਗਏ ਜੀ, ਪੰਜਵਾਂ ਰਿਵਰਸ ਹੋ ਗਿਆ ਜੀ।
ਹਾਂ, ਪੰਜਵਾਂ ਰਿਵਰਸ ਹੋ ਗਿਆ।
ਹਾਂਜੀ ਹਾਂਜੀ।
ਆਹ ਡਰਾਫਟ ਕੰਟਰੋਲ ਆ ਗਿਆ ਹੈ ਜੀ।
ਡਰਾਫਟ ਕੰਟਰੋਲ, ਲਿਫਟੋਮੈਟਿਕ ਬਟਨ ਆ ਗਿਆ ਜੀ।
ਹਾਂਜੀ, ਆਹ ਇਲੈਕਟ੍ਰੋਮੈਟਿਕ ਬਟਨ ਲੱਗਿਆ ਕਿਸਾਨ ਵੀਰੋ ਪਹਿਲਾਂ ਤਾਂ।
ਹਾਂਜੀ ਹਾਂਜੀ।
ਆਹ ਆਪਣਾ ਡਿਸਟ੍ਰੀਬਿਊਟਰ ਦਾ ਆ ਗਿਆ। ਤੇ ਆਹ ਵੀਰੇ ਆਹ ਪਾਰਕਿੰਗ ਬ੍ਰੇਕ ਆ ਗਈ ਹੈ ਜੀ।
ਇਹ ਪਾਰਕਿੰਗ ਬ੍ਰੇਕ ਆ ਗਿਆ ਵੀਰ ਜੀ।
ਠੀਕ ਆ, ਠੀਕ ਆ, ਠੀਕ ਆ। ਚਲੋ
ਆਪਾਂ ਤੁਹਾਨੂੰ ਲਾਈਟਾਂ ਵੀ ਚਲਾ ਲਾ ਕੇ ਦਿਖਾਉਂਦੇ ਆ ਜੀ, ਐਲਈਡੀ ਲਾਈਟ।
ਦਿਖਾਇਓ ਮਾੜੀਆਂ ਜਿਹੀਆਂ। ਇੱਕ ਵਾਰ ਸਾਊਂਡ ਵੀ ਚੈੱਕ ਕਰਾਂਗੇ ਨਾ।
ਹਾਂਜੀ ਹਾਂਜੀ। ਆਹ ਦੇਖੋ ਜੀ,
ਹਾਂ, ਆਹ ਦੇਖੋ, ਲਾਈਟਾਂ ਦੇਖਦੇ ਆ ਕਿਸਾਨ ਵੀਰੋ, ਥੱਲੇ ਉਤਰ ਕੇ ਦੇਖਦੇ ਆ, ਫਿਰ ਚੜ ਜਾਂਗੇ, ਕੋਈ ਗੱਲ ਨਹੀਂ। ਇੱਥੇ ਕਿਹੜਾ ਆਪਣਾ ਹੀ। ਇਹਦਾ ਬਾਹਲੀਆਂ ਵਧੀਆ ਕਰਤੀਆਂ ਜੀ ਕਿ ਨਹੀਂ?
ਬਹੁਤ ਵਧੀਆ ਜੀ।
ਅੱਗੇ ਫਾਰਮ ਟਰੈਕ ਦੀਆਂ ਕਹਿੰਦੇ ਸੀ, ਹੁਣ ਤਾਂ ਉਹਦਾ ਵੀ ਉੱਪਰ ਕਰਤਾ ਕੰਮ, ਸਿਰੇ ਹੀ ਆ ਹੁਣ ਤਾਂ।
ਉਹ ਤੋਂ ਉੱਪਰ ਸਿਰੇ ਆ ਜੀ ਹੁਣ ਤਾਂ।
ਹੁਣ ਹੁਣ
ਬਾਕੀ ਸਾਡੇ tractor ਨੂੰ ਪੱਚੀ ਸਾਲ ਹੋ ਗਏ ਜੀ ਮਾਰਕੀਟ ਦੇ ਵਿੱਚ ਆਏ ਨੂੰ ਜੀ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਨਾਲ ਇਹਦੀ ਤਾਂ ਲਾਈਫ ਪਤਾ ਹੀ ਆ ਕਿਸਾਨ ਵੀਰਾਂ ਨੂੰ।
ਹਾਂਜੀ ਹਾਂਜੀ। ਬਾਕੀ ਆਏ ਤੁਹਾਨੂੰ ਪਿੱਛੇ ਵੀ ਅੱਜ ਦਿਖਾਉਂਦੇ
ਪਿੱਛੇ ਚੱਲਦੇ ਆ।
ਹਾਂ। ਨਾ ਆਵੇ।
ਸੈਂਸਿੰਗ ਇਹਦੀ ਬਹੁਤ ਆ ਕਿ ਨਹੀਂ?
ਬਾਕੀ ਇਹਦੇ ਵਿੱਚ ਆਪਣੇ ਆਮ ਟਰੈਕਟਰਾਂ ਨੂੰ, ਜਿਵੇਂ ਹੋਰ ਕਿਸੇ tractor ਦੇ ਵਿੱਚ ਲਿਫਟ ਦੀ ਕਪੈਸਿਟੀ, ਇਹਦੇ ਵਿੱਚ ਅਸਿਸਟ ਆਰਮ ਲੱਗਿਆ ਜੀ, ਜੈਕ ਲੱਗਿਆ ਹੋਇਆ ਹੈ ਲਿਫਟ ਦੀ ਕਪੈਸਿਟੀ ਵਧਾਉਣ ਵਾਸਤੇ ਜੀ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦਾ ਜੀ।
ਹਾਂਜੀ ਹਾਂ, ਨਾਲ ਉਹ ਪਾਵਰ ਦਾ ਵੀ ਲੱਗਿਆ ਨਾ ਜੀ ਪਲੱਗ,
ਹਾਂਜੀ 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 ਡਿਸਟ੍ਰੀਬਿਊਟਰ ਹੈ ਜੀ।
ਡਿਸਟ੍ਰੀਬਿਊਟਰ ਡਬਲ ਆ, ਨਾਲੇ ਪਾਵਰ ਦਾ ਪਲੱਗ ਲੱਗਿਆ ਕਿ ਨਹੀਂ?
ਹਾਂਜੀ ਹਾਂ, ਇਹ ਟਰਾਲੀ ਵਾਸਤੇ ਜੀ ਪਲੱਗ, ਟਰਾਲੀ ਦੇ ਲਾਈਟਾਂ ਲਾਉਣ ਵਾਸਤੇ ਜੀ।
ਹਾਂ, ਹਾਂਜੀ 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 ਹਾਂਜੀ। ਤੇ ਆਹ ਵੀ ਆਰਮਾ ਰੈਸਟ ਬੜੀਆਂ ਮੋਟੀਆਂ ਕਰਤੀਆਂ।
ਇਹ ਪਹਿਲਾਂ ਸੰਗਲ ਹੁੰਦੇ ਸੀ ਜੀ, ਸੰਗਲ ਚੱਕ ਕੇ ਆਪਾਂ ਨੇ ਇਹ ਲਾਤੀਆਂ ਜੀ, ਬ੍ਰੇਕਾਂ ਲਾਤੀਆਂ ਜੀ।
ਹਾਂਜੀ ਹਾਂਜੀ
ਹਾਂ, ਇਹਦੇ ਨਾਲ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਆ ਸੁਪਰ ਸੀਡਰ ਤੇ ਆਪਣੇ ਜ਼ਿਆਦਾ ਆਲੇ ਦੁਆਲੇ ਦੀ ਲਿਫਟ ਜ਼ਿਆਦੀ ਹੈਗੀ, ਇੱਕ ਥਾਂ ਸਹੀ ਰਹਿੰਦੀ ਹੈ ਜੀ।
ਹਾਂਜੀ, ਸਹੀ ਗੱਲ ਆ। ਕਿਸਾਨ ਵੀਰੇ, ਇੱਕ ਆਪਾਂ ਤੁਹਾਨੂੰ ਆਹ ਦਿਖਾ ਦਿਓ, ਇਹਨਾਂ ਨੂੰ ਕੀ ਬੋਲਦੇ ਵੀਰੇ ਟਾਇਰਾਂ ਦੇ ਵਿੱਚ ਇਹ
ਕਿਹੜੇ ਜੀ? ਹਾਂ ਜੀ, ਇਹ ਹੱਬ ਰਿਡਕਸ਼ਨ ਹੈ ਜੀ।
ਹੱਬ ਰਿਡਕਸ਼ਨ, ਇਹ
ਇਹਦੇ ਹੱਬ ਰਿਡਕਸ਼ਨ ਹੈ, ਇਹਦੇ ਨਾਲ tractor ਦੀ ਸਲਿਪਿੰਗ ਬਹੁਤ ਘੱਟ ਜਾਂਦੀ ਹੈ।
ਸਲੀਪਿੰਗ ਬਹੁਤ ਘੱਟ ਜਾਂਦੀ ਹੈ, ਯਾਨੀ ਇਹ tractor ਪੂਰਾ ਕਾਮਯਾਬ ਆ। ਇਹ ਟਰਾਲੀ ਨੂੰ ਕਹਿ ਦਈਏ
ਬਾਕੀ ਹੈਵੀ ਲਿਫਟ ਆਪਣੇ ਆਹ ਛਤਰੀ ਆ ਜੀ, ਪੂਰੀ ਹੈਵੀ ਆ ਪੂਰੀ।
ਕਨੋਪੀ ਆ ਪੂਰੀ ਹੈਵੀ ਆ, ਯਾਨੀ ਅਸੀਂ ਦੇਖੇ ਆ ਧਰਨੇ ਦੇ ਇੱਕ tractor ਪਲਟ ਗਿਆ ਸੀ, ਪਰ ਬੰਦੇ ਨੂੰ ਕੁਝ ਨਹੀਂ ਹੋਇਆ ਸੀ, ਪੂਰੀ ਹੈਵੀ ਆ।
ਹੂੰ ਹਾਂ ਜੀ ਹਾਂ, ਹੈਵੀ ਆ ਪੂਰੀ ਜੀ।
ਐਲਈਡੀ ਲਾਈਟਾਂ ਦੇਖੋ ਕਿਸਾਨ ਵੀਰੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤੇ ਇੱਧਰ ਦੇਖ ਲਓ, ਤੇ ਆਹ ਰਿਫਲੈਕਟਿਵ ਲੱਗਿਆ ਹੋਇਆ, ਟੂਲ ਬਾਕਸ ਮਗਰ ਲਾਤਾ ਕਿ ਨਹੀਂ ਪਾਣੀ ਰੱਖਣ ਨੂੰ।
ਬਾਕੀ ਇਹਦੇ ਵਿੱਚ ਇੱਕ ਹੋਰ ਆਪਣੀ ਕੰਪਨੀ ਨੇ ਦਿੱਤਾ ਜੀ, ਇਹਦੇ ਵਿੱਚ ਨਾ ਛੇ ਸਾਲ ਦੀ ਵਾਰੰਟੀ ਦਿੱਤੀ ਆ।
ਹਾਂਜੀ, ਛੇ ਸਾਲ ਦੀ।
ਹਾਂ, ਛੇ ਸਾਲ ਦੀ, ਛੇ ਸਾਲ ਦੀ ਵਾਰੰਟੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਦੱਸਦਾ।
ਤੇ ਆਹ ਦੇਖੋ ਕਿਸਾਨ ਵੀਰੋ ਕਿੰਨਾ ਵਧੀਆ ਚਮਕਦਾ ਦਿਖਦਾ। ਆਪਾਂ ਲਾਈਟਾਂ ਵੀ ਦਿਖਾਉਂਦੇ ਆ ਮੂਹਰੇ, ਤੇ ਆਪਾਂ ਮਾੜਾ ਸਟਾਰਟ ਕਰ ਲਈਏ ਵੀਰ ਜੀ, ਨਿਊਟਰਲ ਕਰ ਲਈਏ ਹੈ।
ਹਾਂਜੀ ਹਾਂਜੀ, ਕਰੋ ਜੀ।
ਹਾਂ, ਬਾਜ਼ ਦਿਖਾ ਦਈਏ ਸਾਊਂਡ।
ਆਵਾਜ਼ ਪੂਰੀ ਵਧੀਆ ਜੀ।
ਆਹ ਦੇਖੋ ਸਟਾਰਟਿੰਗ ਕਿਸਾਨ ਵੀਰੋ, ਆਹ ਦੇਖਿਓ ਤੁਸੀਂ। ਜੇ ਆਪਾਂ ਕਹੀਏ ਤਾਂ ਵਾਈਬ੍ਰੇਸ਼ਨ ਭੋਰਾ ਨਹੀਂ ਦਿੰਦਾ ਹੈਗਾ, ਭੋਰਾ ਵਾਈਬ੍ਰੇਟ ਨਹੀਂ।
ਨਾ ਨਾ ਜੀ,
ਦੇਖੋ
ਹੁਣ ਤਾਂ ਤਾਂ ਆਹ ਦੇਖ, ਰੇਟ ਵਾਰ ਮੁੱਲੇ ਕਰਦਾ।
ਉਹਦਾ ਨੀਚੇ ਦਾ
ਕਿਸਾਨ ਵੀਰੋ, ਆਵਾਜ਼ ਤੁਸੀਂ ਦੇਖ ਲਈ ਤੇ ਆਪਾਂ ਹੁਣ ਤੁਹਾਨੂੰ ਲਾਈਟਾਂ ਦਿਖਾਉਣੇ ਆ ਮੂਹਰੇ ਮੱਚਦੀਆਂ।
ਇਹ ਵੀ ਦੇਖਾ ਬਾਕੀ ਇਹ ਹਾਈਵੇ ਚੱਲਦਾ।
ਪਾਵਰ ਸਟੀਅਰਿੰਗ ਵੀ ਪੂਰਾ, ਯਾਨੀ ਇੱਥੇ ਬੈਠਣ ਨੂੰ, ਯਾਨੀ ਕਟਾਈ ਵਗੈਰਾ ਕਰਨੀ ਆ, ਦੇਖੋ ਤੁਸੀਂ ਪੂਰਾ ਰੈਲਾ ਪਿਆ ਨਾ, ਮਲਾਈ ਵਾਂਗੂ ਮੁੜਦਾ ਜੇ ਆਪਾਂ ਕਹਿ ਦਈਏ। ਆਹ ਸੁੱਚਾਂ ਵਗੈਰਾ ਦੀਆਂ ਲੱਗੀਆਂ ਨੇ ਸਾਰੇ ਨਾਲ। ਆ ਜਿਹੜਾ ਡਬਲ ਕਰਤਾ ਇਹਦਾ ਬਹੁਤ ਫਾਇਦਾ ਹੋ ਗਿਆ ਜੀ।
ਬਾਕੀ ਐਲ ਈ ਡੀ ਲਾਈਟਾਂ ਨੇ।
ਆਹ ਦੇਖੋ ਐਲ ਈ ਡੀ ਲਾਈਟਾਂ ਕਿਸਾਨ ਵੀਰੋ, ਇਹ ਤਾਂ ਕਾਰਾਂ ਵਾਲਾ ਹੀ ਕੰਮ ਕਰਤਾ ਜੀ ਰਾਤ ਨੂੰ ਪੂਰਾ।
ਕਾਰ ਆ ਜੀ ਕਾਰ, ਸ਼ੇਰ ਆਈ ਸ਼ੇਰ।
ਹਜੇ ਤਾਂ ਹਨੇਰਾ ਘੱਟ ਆ ਕਿ ਨਹੀਂ? ਇੱਕ ਮੈਟੈਲਿਕ ਕਲਰ ਕਰਤਾ ਜਿਹੜਾ ਬਹੁਤ ਸੋਹਣਾ ਕਰਤਾ, ਫਰਕ ਪਾਤਾ।
ਹਾਂਜੀ,
ਹਾਂ,
ਥੱਲੇ ਵੀ ਪਾ ਜੂਗੀ।
ਆਹ ਕਲ ਆ ਤਾਂ ਆਡੀ ਵਾਲਾ ਹੀ ਕੰਮ ਕਰਤਾ ਹੈ ਵੀਰੇ, ਜਿਵੇਂ ਆਡੀ ਕਾਰ ਦੇ ਨਹੀਂ ਹੁੰਦਾ, ਆਡੀ ਵਾਲਾ ਹੀ ਕੰਮ ਕਰਤਾ ਕਿਸਾਨ ਵੀਰੋ, ਇਹ ਤਾਂ ਵੇਖ ਲਓ ਤੁਸੀਂ।
ਹਾਂਜੀ ਜੀ, ਆਡੀ ਆ ਜੀ, ਆਡੀ। ਹਾਂਜੀ ਹਾਂਜੀ, ਇੱਕ ਤਾਂ ਆਡੀ ਤੋਂ ਘੱਟ ਆ ਜੀ।
ਸਹੀ ਗੱਲ ਆ ਬਾਈ, ਕਿਸਾਨਾਂ ਲਈ ਤਾਂ ਇਹੀ ਜਹਾਜ਼ ਨੇ, ਮੰਨ ਲਓ ਜਹਾਜ਼ ਹੈ ਇੱਕ ਤਰ੍ਹਾਂ ਦਾ ਇਹ।
ਹਾਂ, ਜਹਾਜ਼ ਆ ਜੀ। ਹੂੰ,
ਹਾਂਜੀ ਵੀਰੇ, ਬਹੁਤ ਵੀ ਬਹੁਤ ਬਹੁਤ ਧੰਨਵਾਦ ਤੇਰਾ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ। ਤੇ ਲਾਸਟ ਦੇ ਵਿੱਚ ਕਿਸਾਨ ਵੀਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ। ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਜੀ ਕਿ ਕਦੋਂ ਜਦੋਂ ਵੀ ਆਪਾਂ ਨੇ ਕੋਈ tractor ਲੈਣਾ ਤਾਂ ਸੋਚ ਸਮਝ ਕੇ, ਦੇਖ ਕੇ, ਪਰਖ ਕੇ ਲਓ ਜੀ।
ਹਾਂਜੀ,
ਤੇ ਪੈਸਾ ਇੱਕ ਵਾਰੀ ਲੱਗਦਾ, ਬਾਰ-ਬਾਰ ਨਹੀਂ ਲੱਗਦਾ ਜੀ।
ਠੀਕ ਆ ਜੀ। ਹਾਂਜੀ ਹਾਂਜੀ
ਤੇ ਇਸ ਕਰਕੇ tractor ਆਪਣਾ ਸੋਚ ਸਮਝ ਕੇ ਲਓ ਜੀ।
ਹਾਂਜੀ, ਤੇ ਆਪਣਾ ਨੰਬਰ ਬੋਲ ਦਿਓ ਵੀਰੇ ਇੱਕ ਵਾਰ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਛਿਆਹਠ ਇਕਵੰਜਾ ਚਾਰ ਸੌ ਅਠੱਤਰ।
ਹਾਂਜੀ
ਸੁਰਿੰਦਰਪਾਲ ਸਿੰਘ ਐਂਡ ਕੰਪਨੀ ਸਾਡੀ ਕੰਪਨੀ ਦਾ ਨਾਮ ਹੈ ਜੀ, ਡੀਲਰਸ਼ਿਪ ਹੈ ਜੀ।
ਹਾਂਜੀ
ਤੇ ਪੂਰਾ ਡਿਸਟ੍ਰਿਕਟ ਲੁਧਿਆਣਾ ਆਪਣੇ ਕੋਲ ਹੈ ਜੀ, ਖੰਨੇ ਮੇਨ ਬ੍ਰਾਂਚ ਆਪਣੀ ਜੀ।
ਹਾਂਜੀ, ਠੀਕ ਆ ਜੀ।
ਹਾਂਜੀ, ਸਾਰਾ ਲੁਧਿਆਣਾ ਹੋ ਗਿਆ ਜੀ ਆਪਣਾ, ਡੇਹਲੋਂ, ਪੈਲ, ਦੋਰਾਹਾ ਜੀ, ਮਾਛੀਵਾੜਾ, ਸਮਰਾਲਾ, ਸਾਰਾ ਆਪਣੇ ਕੋਲ ਹੈ ਜੀ।
ਲੁਧਿਆਣੇ ਤੱਕ ਆਪਣਾ ਹੀ ਹੈ ਵੀਰੇ? ਠੀਕ ਆ, ਹਾਂ ਹਾਂ, ਠੀਕ ਆ ਜੀ, ਠੀਕ ਆ। ਨੰਬਰ ਬੋਲਤਾ ਵੀਰੇ?
ਹਾਂਜੀ ਹਾਂਜੀ,
ਬੋਲਤਾ। ਨੰਬਰ ਤੁਹਾਡਾ ਆਪਾਂ ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗੇ।
ਕਰ ਦਿਓ ਜੀ,
ਯਾਨੀ ਕਿਸਾਨ ਵੀਰੋ, ਜੇ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ, tractor ਲੈਣਾ ਹੋਵੇ, ਤਾਂ ਤੁਸੀਂ ਬੋਬੀ ਵੀਰ ਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ ਕਿ ਨਹੀਂ?
ਜਦੋਂ ਮਰਜ਼ੀ।
ਤੇ ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ, thank you very much. ਹਾਂਜੀ ਕਿਸਾਨ ਵੀਰੋ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ, ਹੁਣ ਤਾਂ ਵੀਡੀਓ ਪਾਉਂਦੇ ਨੂੰ ਬਹੁਤ ਟਾਈਮ ਹੋ ਗਿਆ, ਦੱਬ ਦਿਆ ਕਰੋ ਬਟਨ ਜਿਹਾ, ਹਿਚਕਿਆ ਨਾ ਕਰੋ। ਤੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰਨਾ। ਤੇ ਹੋਰ ਮਿਲਾ ਤੇ ਮਿਲਾਂਗੇ ਤੁਹਾਨੂੰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।